ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਖੇਡ ਸ਼ੁਰੂ ਹੁੰਦੀ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੇ ਹੀ ਖੇਡ ਆ ਕੇ ਮੁੱਕ ਜਾਂਦੀ ਆ। ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਇੱਕ ਪਾਸੇ ਸੰਤ ਆ ਤੇ ਇੱਕ ਪਾਸੇ ਸਾਇੰਟਿਸਟ ਆ। ਸੰਤ ਬਣਨ ਦੇ ਲਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸੇ ਤੋਂ ਗੱਲ ਸ਼ੁਰੂ ਹੁੰਦੀ ਆ, ਫਿਰ ਉਸ ਦੇ ਰਾਹ ਤੇ ਤੁਰਿਆ ਜਾਂਦਾ, ਕਿਉਂਕਿ ਆਪਾਂ ਪਹਿਲਾਂ ਉਹਨੂੰ ਦੇਖ ਨਹੀਂ ਸਕਦੇ, ਸਿਰਫ ਮੰਨਣਾ ਪੈਂਦਾ ਤੇ ਉਹਦੇ ਤੇ ਯਕੀਨ ਕਰਨਾ ਪੈਂਦਾ। ਤੇ ਸਾਇੰਟਿਸਟ ਬਣਨ ਦੇ ਲਈ ਸਾਨੂੰ ਚੀਜ਼ਾਂ ਦੇਖ ਕੇ ਉਹਨਾਂ ਦੇ ਉੱਤੇ ਰਿਸਰਚ ਕਰਨੀ ਪੈਂਦੀ ਆ, ਖੋਜਬੀਨ ਕਰਨੀ ਪੈਂਦੀ ਆ। ਸੋ ਸਾਇੰਟਿਸਟ ਬਣਨਾ ਸੌਖਾ, ਸੰਤ ਬਣਨਾ ਬੜਾ ਔਖਾ। ਖੋਜ ਚਾਹੇ ਅੰਦਰ ਦੀ ਹੋਵੇ ਚਾਹੇ ਬਾਹਰ ਦੀ, ਜਾਣੇ ਅਣਜਾਣੇ ਇਨਸਾਨ ਆ, ਉਹ ਖੋਜ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਰਿਹਾ। ਅੱਜ ਦੀ ਜਿਹੜੀ ਖਬਰ ਆ, ਦੁਨੀਆ ਦਾ ਸਭ ਤੋਂ ਵੱਡਾ ਡਿਜੀਟਲ ਕੈਮਰਾ ਜਾਂ ਦੂਰਬੀਨ ਤੁਸੀਂ ਕਹਿ ਸਕਦੇ ਹੋ, ਉਹਨੇ ਆਪਣੀ ਪਹਿਲੀ ਫੋਟੋ ਲਈ ਆ। ਇਹ ਕੈਮਰਾ ਤਿੰਨ ਪੁਆਇੰਟ ਦੋ ਗੀਗਾਪਿਕਸਲ ਦਾ ਤੇ ਇਹਨੇ ਦਸ ਘੰਟੇ ਲਾ ਕੇ ਇਹ ਤਸਵੀਰ ਲਈ ਆ। ਇਹ ਤਸਵੀਰ ਇੰਨੀ ਵੱਡੀ ਆ, ਇਹਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਇਹਨੂੰ ਦੇਖਣ ਵਾਸਤੇ ਚਾਰ ਸੌ ਐਚ ਡੀ ਟੀ ਵੀ ਲੱਗਦੇ ਨੇ ਤੇ ਇਹ ਤਸਵੀਰ ਦਸ ਘੰਟਿਆਂ ਦੇ ਵਿੱਚ ਬਣਾਈ ਗਈ ਆ। ਇਸ ਮਿਸ਼ਨ ਨੂੰ, ਇਸ ਕੈਮਰੇ ਨੂੰ ਦਸ ਸਾਲਾਂ ਦੇ ਵਾਸਤੇ ਵਰਤਿਆ ਜਾਣਾ ਤੇ ਹਰ ਹਫ਼ਤੇ ਤਿੰਨ ਰਾਤਾਂ ਇਹ ਅਸਮਾਨ ਦੀਆਂ ਤਸਵੀਰਾਂ ਖਿੱਚਿਆ ਕਰੂਗਾ। ਹੈਰਾਨੀ ਇਸ ਗੱਲ ਦੀ ਹੁੰਦੀ ਆ ਕਿ ਇਸ ਕੈਮਰੇ ਨੇ ਆਪਣੇ ਪਹਿਲੇ ਦਸ ਘੰਟਿਆਂ ਦੇ ਵਿੱਚ ਜਿਹੜੇ ਐਸਟਰੋਇਡ ਜਾਂ ਉਲਕਾ ਪਿੰਡ ਨੇ ਉਹਨਾਂ ਦੀਆਂ ਤਸਵੀਰਾਂ ਲਈਆਂ ਨੇ, ਉਹਨਾਂ ਨੇ ਸਾਰਿਆਂ ਨੂੰ ਹੈਰਾਨ ਕਰਤਾ। ਇਹਨੇ ਦੋ ਹਜ਼ਾਰ ਇੱਕ ਸੌ ਚਾਰ ਉਲਕਾ ਪਿੰਡ ਨੇ ਜਿਹੜੇ ਉਹਨਾਂ ਦੀਆਂ ਤਸਵੀਰਾਂ ਲਈਆਂ ਨੇ, ਜਿਹੜੇ ਕਿ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਨੇ, ਤੇ ਇਹਨਾਂ ਦੇ ਵਿੱਚੋਂ ਕਈ ਉਲਕਾ ਪਿੰਡ ਨੇ ਜਿਹੜੇ ਉਹ ਸਾਡੀ ਧਰਤੀ ਦੇ ਵੀ ਬਹੁਤ ਨੇੜੇ ਆ। ਇਹ ਜਿਹੜੇ ਦੋ ਹਜ਼ਾਰ ਇੱਕ ਸੌ ਚਾਰ ਉਲਕਾ ਪਿੰਡ ਇਹਨਾਂ ਨੇ ਫੋਟੋ ਖਿੱਚੀ ਆ, ਇਹ ਇੰਨੇ ਕੁ ਭਾਗ ਦੇ ਵਿੱਚ ਹੀ ਨੇ ਧਰਤੀ ਦੇ ਨੇੜੇ। ਬਾਕੀ ਦੇ ਸਪੇਸ ਦੇ ਵਿੱਚ ਕਿੰਨੇ ਕਰੋੜਾਂ ਦੇ ਹਿਸਾਬ ਨਾਲ ਉਲਕਾ ਪਿੰਡ ਹੋਣੇ ਆ, ਉਹਦਾ ਤੁਸੀਂ ਅੰਦਾਜ਼ਾ ਲਾ ਲਓ। ਇਹਨਾਂ ਵਿੱਚੋਂ ਕੁਛ ਕੁ ਉਲਕਾ ਪਿੰਡ ਤਾਂ ਸਾਡੀ ਧਰਤੀ ਦੇ ਬਹੁਤ ਨੇੜੇ ਨੇ। ਇਹਨਾਂ ਦਸ ਘੰਟਿਆਂ ਦੇ ਵਿੱਚ ਦਸ ਮਿਲੀਅਨ ਗਲੈਕਸੀਆਂ ਨੇ ਜਿਹੜੀਆਂ, ਉਹਨਾਂ ਦੀ ਵੀ ਤਸਵੀਰ ਲਈ ਗਈ ਆ ਤੇ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਇਸ ਕੈਮਰੇ ਦੇ ਦੁਆਰਾ ਵੀਹ ਬਿਲੀਅਨ ਗਲੈਕਸੀ ਆ ਜਿਹੜੀਆਂ ਉਹ ਡਿਸਕਵਰ ਕੀਤੀਆਂ ਜਾਣਗੀਆਂ, ਉਹਨਾਂ ਦੀ ਤਸਵੀਰ ਲਈ ਜਾਊਗੀ। ਇਹ ਸੱਤ ਘੰਟੇ ਲੱਗੇ ਆ ਫੋਟੋ ਲੈਣ ਨੂੰ। ਇਹ ਨੈਬੂਲਾ ਦੀ ਫੋਟੋ ਆ ਤੇ ਆ ਜਿਹੜੇ ਬੱਦਲ ਨੇ ਇਹ ਅਸਮਾਨੀ ਧੂੜ ਆ। ਇਹ ਫੋਟੋ ਦਾ ਸਾਈਜ਼ ਦੇਖੋ ਕਿੱਡਾ ਵੱਡਾ। ਛਿਆਲੀ ਵੱਡੇ ਤਾਰੇ, ਉਹਨਾਂ ਦਾ ਐਗਜ਼ੈਕਟ ਸਥਾਨ, ਉਹਨਾਂ ਦੀ ਲੋਕੇਸ਼ਨ ਪਤਾ ਲੱਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਕੈਮਰੇ ਦੇ ਨਾਲ ਕਾਫੀ ਚੀਜ਼ਾਂ ਨਵੀਆਂ ਡਿਸਕਵਰ ਹੋਣਗੀਆਂ, ਕਾਫੀ ਚੀਜ਼ਾਂ ਦਾ ਨਵੀਆਂ ਦਾ ਪਤਾ ਲੱਗੂਗਾ। ਇੱਕ ਸਾਇੰਟਿਸਟ ਆ ਜਿਹੜਾ, ਉਹਦੀ ਵੀ ਰੁਚੀ ਆ ਕਿ ਮੈਨੂੰ ਪਤਾ ਲੱਗੇ ਅਸਮਾਨ ਦੇ ਵਿੱਚ ਹੋਰ ਕੀ ਆ, ਅੱਗੇ ਹੋਰ ਕੀ ਆ, ਅੱਗੇ ਹੋਰ ਕੀ ਆ।
Give us more About dark matter and dark energy.
ਇਹੀ ਇੱਕ ਸੰਤ ਦੀ ਰੁਚੀ ਹੁੰਦੀ ਆ, ਉਹ ਅੰਦਰ ਦੀ ਦੁਨੀਆ ਦੇ ਵਿੱਚ ਹੁੰਦਾ ਕਿ ਮੈਂ ਪਰਮਾਤਮਾ ਵੱਲ ਨੂੰ ਹੋਰ ਅੱਗੇ ਵਧਾਂ, ਹੋਰ ਅੱਗੇ ਵਧਾਂ। ਸਾਇੰਟਿਸਟ ਆ ਆਪਣੀ ਦੁਨੀਆ ਨੂੰ ਦੇਖਣ ਵਾਸਤੇ ਜਾਂ ਆਪਣੀ ਖੋਜਬੀਨ ਨੂੰ ਅੱਗੇ ਵਧਾਉਣ ਦੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ ਆਜ਼ਾਦ ਕਰਦਾ, ਜਿੱਦਾਂ ਇਹ ਕੈਮਰਾ, ਕੋਈ ਦੂਰਬੀਨ, ਇੱਦਾਂ ਦੀਆਂ ਚੀਜ਼ਾਂ, ਕੋਈ ਸਪੇਸ ਕਰਾਫਟ ਜਿਹੜੇ ਹਵਾ 'ਚ ਉੱਡ ਕੇ ਉੱਪਰ ਜਾਂਦੇ ਨੇ ਅਲੱਗ-ਅਲੱਗ ਗ੍ਰਹਿਾਂ 'ਤੇ। ਪਰ ਜਿਹੜਾ ਸਾਧ ਆ, ਜਿਹੜਾ ਸੰਤ ਆ, ਉਹ ਇੱਕ ਥਾਂ ਦੇ ਉੱਤੇ ਬੈਠ ਕੇ ਉਹ ਆਪਣੇ ਸਿਮਰਨ ਦੇ ਵਿੱਚ, ਆਪਣੀ ਭਗਤੀ ਦੇ ਵਿੱਚ ਇੰਨਾ ਲੀਨ ਹੋ ਜਾਂਦਾ, ਉਹਨੂੰ ਕਿਸੇ ਗੈਜਟ ਦੀ ਲੋੜ ਨਹੀਂ ਪੈਂਦੀ। ਉਹਦੇ ਅੰਦਰ ਹੀ ਇਹ ਜਿਹੜਾ ਗਿਆਨ ਆ ਪਰਮਾਤਮਾ ਵੱਲੋਂ ਪੈਦਾ ਹੋ ਜਾਂਦਾ। ਇਸੇ ਕਰਕੇ ਕਿਹਾ ਜਾਂਦਾ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸੋ ਦੋ ਰਾਹ ਨੇ, ਚਾਹੇ ਤੁਸੀਂ ਬਾਹਰ ਦੀ ਦੁਨੀਆ 'ਤੇ ਨਿਕਲੋ, ਚਾਹੇ ਤੁਸੀਂ ਅੰਦਰ ਦੀ ਦੁਨੀਆ 'ਤੇ। ਬਾਹਰ ਦੀ ਦੁਨੀਆ ਇਨਫੋਰਮੇਸ਼ਨ ਦੀ ਦੁਨੀਆ, ਉੱਥੇ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਅੱਜ ਹੋਰ ਇਨਫੋਰਮੇਸ਼ਨ ਆ, ਕੱਲ੍ਹ ਨੂੰ ਕੋਈ ਹੋਰ ਇਨਫੋਰਮੇਸ਼ਨ ਹੋਊਗੀ। ਪਰ ਜਿਹੜੀ ਅੰਦਰ ਦੀ ਦੁਨੀਆ ਉਹ ਗਿਆਨ ਦੀ ਦੁਨੀਆ, ਅਤੇ ਗਿਆਨ ਆ ਜਿਹੜਾ ਉਹ ਕਦੇ ਨਹੀਂ ਬਦਲਦਾ। ਉਹ ਜੋ ਵੀ ਹੋਇਆ, ਜੋ ਵੀ ਤੁਹਾਨੂੰ ਸਮਝ ਆਈ, ਉਹ ਪਰਮਾਤਮਾ ਨੇ ਤੁਹਾਨੂੰ ਦੱਸਿਆ ਅਤੇ ਉਹ ਅਟੱਲ ਹੀ ਹੁੰਦਾ। ਪਰਮਾਤਮਾ ਦੇ ਰੰਗਾਂ ਦਾ ਭੇਦ ਪਾਉਣਾ ਬੜਾ ਔਖਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਸਾਰੀ ਦੁਨੀਆ ਦੇ ਲੋਕ ਵੀ ਆਪਣਾ ਆਪਣਾ ਗਿਆਨ ਇਕੱਠਾ ਕਰ ਲੈਣ, ਜਾਂ ਸਾਰੀ ਦੁਨੀਆ ਦੇ ਲੋਕ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣ, ਫਿਰ ਵੀ ਅਸੀਂ ਆਟੇ ਦੇ ਵਿੱਚ ਲੂਣ ਦੇ ਬਰਾਬਰ ਵੀ ਨਹੀਂ ਹੈਗੇ। ਇੰਨੀ ਛੋਟੀ ਹੈਸੀਅਤ ਆ ਸਾਡੀ ਇਸ ਪੂਰੇ ਦੇ ਪੂਰੇ ਨਿਜ਼ਾਮ ਦੇ ਅੱਗੇ। ਪਰਮਾਤਮਾ ਦਾ ਜਿਹੜਾ ਬਣਾਇਆ ਹੋਇਆ ਇਹ ਪੂਰੇ ਦਾ ਪੂਰਾ ਨਿਜ਼ਾਮ ਆ, ਇਹ ਕਾਇਨਾਤ ਬਹੁਤ ਵੱਡੀ ਆ, ਪਰੇ ਤੋਂ ਪਰੇ ਆ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹਦੇ ਐਡੇ ਵੱਡੇ ਸਰੂਪ ਨੂੰ ਚੇਤੇ ਕਰਿਆ ਕਰੋ ਅਤੇ ਫਿਰ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਮੂਹਰੇ ਰੱਖ ਕੇ ਦੇਖਿਆ ਕਰੋ ਵੀ ਉਹਨਾਂ ਦੀ ਕੀ ਔਕਾਤ ਆ। ਤੁਹਾਡਾ ਰੱਬ ਸੱਚਮੁੱਚ ਬਹੁਤ ਵੱਡਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।